ਬਾਕੀ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਬਾਕੀ ਨਾ ਮੈਨੂੰ ਆਸੇ-ਪਾਸੇ ਪਿੰਡਾਂ ਤੋਂ ਫੋਨ ਆਈ ਜਾਂਦੇ ਆ, ਇੱਕਦਮ ਕਰੇ ਯਾਰ ਮਿੱਤਰਾ ਆਹ ਚੈਨਲ ਸਬਸਕ੍ਰਾਈਬ ਕਰ ਲਿਆ ਕਈ ਭਰਾਵਾਂ ਨੇ ਆਪਣਾ, ਤੇ ਉਹ ਕਹਿੰਦੇ ਬਾਈ ਯਾਰ ਕਿ ਯਾਰ ਨਾ ਵਲੌਗ ਬਹੁਤ ਚੱਲਿਆ ਤੇ ਥੋੜਾ ਬਾਹਲਾ ਬਈ 2-3 ਮਿੰਟ ਦਾ ਵਲੌਗ ਪਾਇਆ ਕਰ, ਅਸੀਂ ਨਾ ਤਾਂ ਕੋਈ ਟਰਾਲੀ ਲੈਣੀ ਆ, ਨਾ ਅਸੀਂ ਟਰੈਕਟਰ ਲੈਣਾ, ਤੇ ਇਹਦਾ ਬਈ ਥੋੜਾ ਬਾਹਲਾ ਆਪਦਾ ਖੇਤੀਬਾੜੀ ਦਾ ਜਾਂ ਕੋਈ ਕੰਮ ਕਾਰ ਕਰਦਾ ਉਹਦਾ ਵਲੌਗ ਵਿੱਚ ਪਾਇਆ ਕਰ ਬਈ। ਤੇ ਉਹ ਬਈ ਹੁਣ ਥੋੜਾ ਜਿਹਾ ਮੈਂ 5-4 ਮਿੰਟ ਦਾ ਆਪਦਾ ਵਲੌਗ ਪਾਇਆ ਕਰੂੰਗਾ ਵੀ ਸਾਡਾ ਆਪਣਾ ਕੀ ਕੰਮ ਕਾਰ ਆ, ਕੀ ਕੰਮ ਕਰਦੇ ਆ, ਇਹ ਵੀ ਪਾਇਆ ਕਰਾਂਗੇ। ਤੇ ਬਾਕੀ ਮੇਨ ਕੰਮ ਆਪਣਾ ਟਰੈਕਟਰਾਂ ਟਰਾਲੀਆਂ ਤੇ ਆ ਬਾਈ। ਉਹ ਜਦੋਂ ਆਪਣੇ ਕੋਲ ਟਰੈਕਟਰਾਂ ਟਰਾਲੀਆਂ ਵੱਧ ਆਉਣ ਲੱਗ ਗਈਆਂ, ਉਦੋਂ ਇਹ ਵਲੌਗ ਆਪਾਂ ਬੰਦ ਕਰ ਦਾਂਗੇ। ਕੇਰਾਂ ਆਪਾਂ 5-4 ਮਿੰਟ ਦਾ ਡੇਲੀ ਵਲੌਗ ਪਾਇਆ ਕਰਾਂਗੇ। ਤੇ ਬਾਕੀ ਆਪਣੇ ਕੋਲ ਜਿਵੇਂ ਅੱਜ ਦੱਸਾਂ ਪਈਆਂ ਆਪਾਂ ਨੂੰ, ਤੇ ਇੱਕ ਭਰਾ ਦਾ ਮੈਨੂੰ ਸੱਚ ਫੋਨ ਆਇਆ, ਉਹ ਵੀ ਮੈਂ ਦੱਸ ਦਿੰਦਾ, ਕਹਿੰਦਾ ਬਾਈ ਯਾਰ ਤੂੰ ਇੱਕ ਥਾਂ ਬਹਿ ਕੇ ਦੱਸਾਂ ਪਾਉਣ ਲੱਗ ਜਾਣਾ ਤੇ ਦੱਸਾਂ ਪਾਉਣ ਨਾਲ ਗੱਲ ਨਹੀਂ ਬਣਦੀ। ਤੇ ਬਾਕੀ ਬਾਈ ਜੇ ਕੋਈ ਟਰਾਲੀ ਆ ਤੇ ਟਰੈਕਟਰ ਆ, ਜੇ ਕੋਈ ਲਾਗੇ ਪਿੰਡ ਤੇ ਉਹਦੀ ਵੀਡੀਓ ਬਣਾ ਕੇ ਭੇਜਿਆ ਕਰ ਯਾਰ, ਨਾਲੇ ਸਾਨੂੰ ਚੰਗੀ ਤਰ੍ਹਾਂ ਪਤਾ ਲੱਗ ਜਾਇਆ ਕਰੇ। ਤੇ ਬਾਕੀ ਮੈਂ ਅੱਜ ਵੀ ਮੈਨੂੰ ਦੋ ਟਰੈਕਟਰਾਂ ਦਾ ਫੋਨ ਆਇਆ ਤੇ ਬਾਕੀ ਮੈਂ ਵੀਡੀਓ ਬਣਾਉਂਗਾ ਬਾਈ। ਅੱਜ ਬਰੜੇ ਵਾਲੇ ਕੋਠੇ ਆ ਸਾਡੇ, ਉੱਥੇ ਮੈਂ ਜਾਊਂਗਾ, ਉਹ ਵੀ ਵੀਡੀਓ ਬਣਾ ਕੇ ਲਿਆਵਾਂਗੇ। ਉਹ ਲਾਗੇ ਹੀ ਆ, ਚਲੋ ਉੱਥੇ ਕਿਹੜਾ ਟਾਈਮ ਲੱਗਦਾ, 2 ਕਿਲੋਮੀਟਰ ਸਾਡੇ ਘਰ ਤੋਂ, ਤੇ ਉੱਥੇ ਵੀਡੀਓ ਬਣਾ ਕੇ ਲਿਆਉਂਗਾ। ਤੇ ਬਾਕੀ ਬਾਈ ਆਪਾਂ ਕਣਕ ਨੂੰ ਗੇੜਾ ਮਾਰਨ ਆਏ ਸੀ। ਇੱਥੇ ਸਾਡੇ ਕੋਲ ਨਾ 8 ਕਿੱਲੇ ਵਾਹਣ ਠੇਕੇ ਤੇ ਲਿਆ ਵਾ ਆਪਣੇ ਕੋਲ, 2 ਸਾਲ ਹੋ ਗਏ ਆ, ਦੂਜਾ ਸਾਲ ਗਾਂਹ ਨੂੰ ਚੱਲ ਪੈਣਾ। ਤੇ ਇੱਥੇ 8 ਕਿੱਲੇ ਵਾਹਣ ਠੇਕੇ ਤੇ, ਇੱਕ ਵਾਹਣ ਆਪਣੇ ਕੋਲ 5.5 ਕਿੱਲੇ ਗਾਂਹ ਠੇਕੇ ਤੇ ਲਿਆ ਵਾ। ਆਹ ਦਿਖਾ। ਤੇ ਸੁਪਰ ਸੀਡਰ ਨਾਲ ਆਪਾਂ ਕਣਕ ਬੀਜੀ ਸੀ ਬਾਈ, ਕਣਕ ਆਪਣੀ ਬਹੁਤ ਵਧੀਆ। ਇੱਧਰ ਦਿਖਾ ਪੁੱਤ। ਤੇ ਸਾਰੀ ਕਣਕ ਆਪਣੀ ਬਈ ਭੂਰਾ ਆਪਣੀ ਤਾਂ ਕਿਤੇ ਦੋਗੀ ਨਹੀਂ ਡਿੱਗੀ। 12 ਕਿੱਲੇ ਵਾਹਣ ਆਪਾਂ ਸੁਪਰ ਸੀਡਰ ਨਾਲ ਬੀਜਿਆ ਸੀ ਤੇ ਦੂਜਾ ਕੁਛ ਵਾਹਣ ਆਪਾਂ ਵਾਹ ਕੇ ਬੀਜਿਆ ਸੀ। ਤੇ ਨਾ ਆਪਣਾ ਵਾਹ ਕੇ ਵਾਲੇ ਤੇ ਵੀ ਮਹਾਰਾਜ ਦੀ ਪੂਰੀ ਕਿਰਪਾ, ਉਹ ਨਹੀਂ ਕੋਈ ਕਣਕ ਡਿੱਗੀ ਭੂਰਾ ਵੀ। ਤੇ ਸੁਪਰ ਸੀਡਰ ਵਾਲੀ ਕਣਕ ਤੋਂ ਬਹੁਤ ਡਰਾਉਂਦੇ ਸੀ ਬੰਦੇ, ਕਹਿੰਦੇ ਯਾਰ ਸੁਪਰ ਸੀਡਰ ਨਾਲ ਵੀ ਕਣਕ ਹੀ ਵਿਸ ਜਾਂਦੀ। ਤੇ ਅਸੀਂ ਤਾਂ ਵਿੱਚੇ ਕਰਚੇ ਬਈ ਦੱਬੇ ਸੀਗੇ ਤੇ ਇੱਕ ਤਵੀਆਂ ਮਾਰੀਆਂ ਇੱਕ ਵਾਰੀ ਤੇ ਸੁਪਰ ਸੀਡਰ ਨਾਲ 12 ਕਿੱਲੇ ਵਾਹਣ ਬੀਜਿਆ ਸੀਗਾ ਤੇ ਪੂਰੀ ਦੀ ਪੂਰੀ ਬਈ ਸੁਪਰ ਸੀਡਰ ਮੈਨੂੰ ਤਾਂ ਕਾਮਯਾਬ ਬਹੁਤ ਆ। ਬਾਕੀ ਆਪਾਂ ਕੋਈ ਸੁਪਰ ਸੀਡਰ ਦੀ ਮਸ਼ਹੂਰੀ ਨਹੀਂ ਕਰਦੇ, ਕਿਹੜਾ ਆਪਣੇ ਕੋਲ ਕੋਈ ਸੁਪਰ ਸੀਡਰ ਹੈਗਾ। ਆਪਾਂ ਤਾਂ ਕਿਸੇ ਦਾ ਕਿਰਾਏ ਤੇ ਪਾਇਆ ਸੀਗਾ ਤੇ ਉਹਦੇ ਨਾਲ ਬਈ ਬੀਜੀ ਸੀ 12 ਕਿੱਲੇ ਵਾਹਣ। ਤੇ ਸੁਪਰ ਸੀਡਰ ਵਾਲਾ ਆਪਾਂ ਨੂੰ ਤਾਂ ਵਧੀਆ ਲੱਗਿਆ ਕੰਮ। ਤੇ ਬਾਕੀ ਬਈ ਇਹ ਆਪਣੇ ਕੋਲੇ ਠੇਕੇ ਤੇ ਵਾਹਣ 8 ਕਿੱਲੇ ਤੇ ਗਾਂਹ ਨੂੰ ਵੀ ਆਪਾਂ ਲਿਆ ਵਾ, ਤੇ ਇੱਕ 5.5 ਕਿੱਲੇ ਆਪਣੇ ਕੋਲੇ ਪਿਛਲੇ ਸਾਲ ਵੀ ਸੀਗਾ, ਇੱਥੇ 2 ਕਿਲੋਮੀਟਰ ਢਿੱਲਵਾਂ ਵਾਲੇ ਕੋਠਿਆਂ ਦੇ ਵਿੱਚ ਵਾਹਣ ਆ ਮਾਸਟਰ ਦਾ, ਉਹ ਵੀ ਆਪਣੇ ਕੋਲ ਠੇਕੇ ਤੇ ਲਿਆ ਵਾ। ਇੱਕ ਵਾਹਣ ਅਸੀਂ ਹੋਰ 8.5 ਕਿੱਲੇ, ਇੱਕ ਹੋਰ ਮਾਸਟਰ ਆ ਮੌੜਾਂ ਦਾ, ਮੌੜ ਪਿੰਡ ਤੇ ਰਹਿੰਦਾ ਫਰੀਦਕੋਟ ਆ, ਉਹ ਮਾਸਟਰ ਦਾ ਵਾਹਣ 8.5 ਕਿੱਲੇ ਉਹ ਵੀ ਆਪਾਂ ਠੇਕੇ ਤੇ ਲਿਆ ਵਾ। ਆਪਣੇ ਕੋਲ ਠੇਕੇ ਤੇ ਵਾਹਣ ਬਈ ਐਤਕੀ ਵਾਹਵਾ ਹੋ ਗਿਆ ਤੇ ਕੁਛ ਸਾਡੇ ਕੋਲ 9 ਕਿੱਲੇ ਆਪਦਾ ਤੇ ਸਾਡੇ ਕੋਲ ਹੈਗੀ 28, 30 ਕਿੱਲਿਆਂ ਦੇ ਨੇੜੇ ਵਾਹੀ ਹੋ ਜੂਗੀ ਐਤਕੀ। ਤੇ ਬਾਕੀ ਆਪਾਂ ਖੇਤੀਬਾੜੀ ਆਪਦੀ ਪਾਇਆ ਕਰਾਂਗੇ ਤੇ ਸ਼ਾਇਦ ਆਪਾਂ ਐਤਕੀ ਅਸੀਂ ਸਬਜ਼ੀ ਵੀ ਸੋਚਿਆ ਬਈ 5-6 ਕਿੱਲੇ ਅਸੀਂ ਸਬਜ਼ੀ ਵੀ ਲਾਵਾਂਗੇ ਆਪਦੀ ਵਾਹਣ 'ਚ, ਤੇ ਉਹ ਵੀ ਆਪਾਂ ਆਪਦੇ ਵਲੌਗ 'ਚ ਪਾ ਦਿਆ ਕਰਾਂਗੇ ਮੂਹਰੇ ਮੂਹਰੇ ਤੇ ਪਿੱਛੇ ਟਰੈਕਟਰ ਟਰਾਲੀਆਂ ਦੱਸ ਦਿਆ ਕਰਾਂਗੇ। ਟਰੈਕਟਰ ਟਰਾਲੀਆਂ ਦਾ ਮੇਨ ਕੰਮ ਆਪਣਾ ਟਰੈਕਟਰ ਟਰਾਲੀਆਂ ਦੱਸਣੀਆਂ। ਤੇ ਜਿਵੇਂ ਆਪਾਂ ਹੁਣ ਅੱਜ ਚੱਲੇ ਆਂ ਬਰੜੇ ਵਾਲੇ ਕੋਠੇ, ਉੱਥੇ ਦੋ ਟਰੈਕਟਰ ਇੱਕੇ ਘਰ ਦੇ ਆ ਬਾਈ ਦੇ। ਬਾਈ ਕਹਿੰਦਾ ਇੱਕ ਵਿਕ ਗਿਆ, ਇੱਕ ਰੱਖ ਲਾਂਗੇ, ਉਹਦੇ ਘਰੇ ਚੱਲਦੇ ਆਂ।
ਬਾਕੀ ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਹੁਣ ਬਈ ਵੀਡੀਓ ਥੋੜ੍ਹੀ ਥੋੜ੍ਹੀ ਆਪਾਂ ਘਰਾਂ 'ਚ ਜਾ ਕੇ ਵੀ ਬਣਾ ਲੈਂਦੇ ਆ, ਜਿਵੇਂ ਜੋ ਕੋਈ ਨੇੜੇ ਆ, ਜਿਵੇਂ ਆਹ ਬਾਈ ਸਾਡੇ, ਇਹਨਾਂ ਨੇ ਫੋਨ ਲਾਇਆ, ਇਹ ਬਰੜੇ ਵਾਲੇ ਕੋਠਿਆਂ ਦੇ ਆ, ਸਾਡੇ Kotli ਪਿੰਡ ਦੇ ਬਰੜੇ ਵਾਲੇ ਕੋਠੇ ਆ, ਰਾਮੇਆਣੇ ਰੋਡ ਤੇ। ਤੇ ਇਹ ਬਾਈ ਕਹਿੰਦਾ ਯਾਰ ਮੇਰੇ ਵੀ ਟਰੈਕਟਰ ਬਈ ਵੀਡੀਓ ਪਾ ਦੇ, ਤੇ ਮੇਰੇ ਕੋਲ ਟਾਈਮ ਸੀ, ਮੈਂ ਕਿਹਾ ਚੱਲ ਘਰੇ ਜਾ ਕੇ ਆਪਾਂ ਵੀਡੀਓ ਬਣਾ ਲੈਂਦੇ। ਤੇ ਬਾਈ ਕੋਲ ਦੋ ਟਰੈਕਟਰ ਆ ਬਾਈ, ਤੇ ਘਰੂ ਬੰਦਾ, ਕੋਈ ਵਪਾਰ ਨਾਲ ਬਾਈ ਦਾ ਲੈਣਾ ਦੇਣਾ ਨਹੀਂਗਾ। ਬਾਕੀ ਸਾਰੇ ਜਾਣਦੇ ਹੀ ਟੋਟਲ ਬਾਈ ਨੂੰ, ਖੇਤੀਬਾੜੀ ਕਰਦਾ। ਤੇ ਦੋ ਟਰੈਕਟਰਾਂ ਦੇ ਵਿੱਚੋਂ ਇੱਕ ਟਰੈਕਟਰ ਬਾਈ ਨੇ ਵੇਚਣਾ। ਉਹ ਕਹਿੰਦਾ ਵੀ ਜਿਹੜਾ ਵਿਕ ਗਿਆ ਉਹੀ ਵੇਚ ਦੂੰਗਾ, ਦੂਜਾ ਮੈਂ ਰੱਖ ਲੂੰਗਾ। ਤੇ ਦੋਨੇ ਟਰੈਕਟਰ ਬਾਈ ਦੇ ਵੇਖਦੇ ਆ। ਇੱਕ ਤਾਂ ਆਹ ਟਰੈਕਟਰ ਆ ਬਾਈ ਜੀ, ਇਹ ਇੱਧਰ ਸਾਈਡ ਤੋਂ ਸਾਰਾ ਦਿਖਾ ਦੇ, ਉਹ ਨੇੜੇ ਲਿਆ। ਇਹ 2004 ਮਾਡਲ ਆ ਬਾਈ?
ਹਾਂ, 2004।
2004 ਮਾਡਲ ਆ ਤੇ ਟਾਇਰ ਪਿਛਲੇ ਤਾਂ ਮੈਨੂੰ ਲੱਗਦਾ ਜਮਾਂ ਹੀ ਨਵੇਂ ਪਏ ਆ ਵੀ ਸਾਰੇ ਹੀ 10 ਪੈਸੇ ਹੀ ਘਸੇ ਹੋਣੇ ਆ, ਮੈਨੂੰ ਲੱਗਦਾ 10 ਵੀ ਨਹੀਂ ਘਸੇ।
ਹਾਂ, ਥੋੜ੍ਹੇ ਘਸੇ ਆ।
ਇਹ 2004 ਮਾਡਲ ਟਰੈਕਟਰ ਆ ਬਾਈ ਦਾ ਆਹ ਪੂਰਾ ਬਾਈ, ਆਪਾਂ ਨੂੰ ਤਾਂ ਸੋਹਣਾ ਲੱਗਦਾ। ਬਾਕੀ ਬਾਈ ਜੇ ਕਿਸੇ ਨੂੰ ਲੋੜ ਆ ਤਾਂ ਬਾਈ ਨੂੰ ਫੋਨ ਲਾ ਲਿਓ। ਬਾਕੀ ਬਾਈ ਦਾ ਨੰਬਰ ਐਡਰੈਸ ਸਾਰਾ ਥੱਲੇ ਦੇਵਾਂਗੇ। ਤੇ ਬਾਈ ਪੈਸੇ ਕਿੰਨੇ ਕੁ, ਮਾੜਾ ਨੇੜੇ, ਇਹ 2004 ਦੇ ਕਿੰਨੇ ਪੈਸੇ ਨੇ?
2004 ਮਾਡਲ ਆ ਬਾਈ ਤੇ 2 ਲੱਖ ਤੇ 25,000 ਡਿਮਾਂਡ ਹੈ।
2,25,000 ਦਾ ਬਾਈ ਕਹਿੰਦਾ ਮੈਂ ਦੇ ਦੂੰਗਾ।
ਬਾਕੀ ਮਾਣ ਤਾਣ ਕਰ ਦਿਆਂਗੇ ਮੌਕੇ।
ਮਾਣ ਤਾਣ ਮੌਕੇ ਤੇ ਹੋ ਜਾਊਗਾ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਤੇ ਦੂਜਾ ਟਰੈਕਟਰ ਕਿਹੜਾ ਬਾਈ ਤੇਰੇ ਕੋਲੇ? ਆ ਦੂਜਾ ਦਿਖਾਓ, ਆ ਦੂਜਾ ਵੀ ਦਿਖਾਓ। ਤੇ ਆਹ ਬਾਈ ਦਾ ਸੋਨਾਲੀਕਾ 50 ਦਾ, 50 ਦਾ ਹੀ ਆ ਨਾ ਬਾਈ? ਹਾਂ, 50 ਦਾ ਤੇ ਜਮਾਂ ਹੀ ਨਵਾਂ ਪਿਆ ਟਰੈਕਟਰ। ਇੱਧਰ ਕਿਹੜਾ ਖਾ ਦੇ, ਸਾਰੇ ਦਿਖਾ ਦੇ, ਜਮਾਂ ਹੀ ਨਵਾਂ ਟਰੈਕਟਰ ਆ ਬਾਈ। ਆ ਤਾਂ 15 ਮਾਡਲ ਆ, 15 ਮਾਡਲ ਆ ਬਾਈ?
15, 15, 15।
15 ਮਾਡਲ ਆ, ਟਾਇਰ ਟੂਰ ਵੀ ਜਮਾਂ ਨਵੇਂ ਹੀ ਪਏ ਆ। ਤੇ ਸਾਰਾ ਕੁਛ ਹੁੱਡ ਹੱਡ ਸਭ ਕੁਛ ਲੱਗੇ ਤੇ ਨਾਲ?
ਹਾਂ, ਹਾਂ ਜੀ, ਹਾਂ ਜੀ।
ਆ ਸਾਰਾ ਮਾਰ, ਸਾਰਾ ਕੁਛ ਬਾਈ ਕਹਿੰਦਾ ਵੀ ਲੱਗਾ ਲਗਾਇਆ ਹੀ ਦੇਊਂਗਾ। ਤੇ ਦੋਵਾਂ ਟਰੈਕਟਰਾਂ ਦੇ ਵਿੱਚ ਜਿਹੜਾ ਟਰੈਕਟਰ ਵਿਕ ਗਿਆ ਉਹੀ ਵੇਚ ਦੂੰਗਾ, ਇੱਕ ਰੱਖ ਲੂੰਗਾ। ਜਿਹੜਾ ਦੋਵਾਂ ਦੇ ਵਿੱਚੋਂ ਬਾਈ ਜਿਹਨੂੰ ਚੰਗਾ ਲੱਗਦਾ ਕੋਈ ਵੀ ਸੌਦਾ ਬਾਈ ਨਾਲ ਕਰ ਸਕਦਾ। ਤੇ ਬਾਕੀ ਬਾਈ ਆ ਨੇੜੇ ਆ ਕੇ ਦੱਸ, ਇਹਦਾ ਕੀ ਲੈਣਾ? ਜਾਇਜ਼ ਜਾਇਜ਼ ਪੈਸੇ 15 ਮਾਡਲ ਦੀ। ਬੜਾ ਨੇੜੇ।
4,45,000 ਰੁਪਏ।
ਨੇੜੇ ਮਾਰ ਮਾਰ ਬਾਈ ਦੀ ਆਵਾਜ਼ ਲੈ ਲਾ। ਕਿੰਨਾ ਬਾਈ?
4,45,000 ਰੁਪਏ।
ਬਾਈ ਕਹਿੰਦਾ ਵੀ 4,45,000 ਰੁਪਿਆ ਲਾਊਂਗਾ 15 ਮਾਡਲ ਸੋਨਾਲੀਕਾ ਦਾ।
ਹਾਂਜੀ, ਪੰਜਾਬ ਨੰਬਰ ਹੈ।
ਪੰਜਾਬ ਨੰਬਰ?
ਗਿੱਦੜਬਾਹੇ ਦਾ ਨੰਬਰ ਹੈ।
ਅੱਛਾ, ਗਿੱਦੜਬਾਹੇ ਦਾ ਲੋਕਲ ਹੀ ਨੰਬਰ ਆ।
ਲੋਕਲ ਨੰਬਰ।
ਤੇ ਬਾਕੀ ਬਾਈ ਦਾ ਸਾਰਾ ਐਡਰੈਸ ਬਾਈ ਥੱਲੇ ਦੇਵਾਂਗੇ, ਜੇ ਕਿਸੇ ਵੀਰ ਭਾਈ ਨੂੰ ਚਾਹੀਦਾ ਤੇ ਬਾਈ ਨੂੰ ਫੋਨ ਲਾ ਲਿਓ। ਤੇ ਬਸ ਦੋ ਹੀ ਟਰੈਕਟਰ ਸੀ ਆਪਣੇ ਕੋਲ? ਹਾਂ, ਦੋ ਬਾਈ ਕੋਲ ਟਰੈਕਟਰ ਸੀਗੇ, ਦੋਵਾਂ ਦੇ ਵਿੱਚੋਂ ਬਾਈ ਕਹਿੰਦਾ ਇੱਕ ਵੇਚਣਾ ਤੇ ਇੱਕ ਮੈਂ ਘਰੇ ਰੱਖਣਾ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।